ਹਾਂ ਵੀ ਮਿੱਤਰੋ, ਆਪਾਂ ਲੈਤੀ ਸੀ ਛੋਟੀ ਜਿਹੀ ਮਸੀਨ ਇੱਕ, 60 ਕੁ ਰੁਪਏ ਦੀ ਮਸੀਨ ਮਿਲੀ ਆਪਾਂ ਨੂੰ, ਇਹ ਵੇਚਦਾ ਫਿਰਦਾ ਸੀ। ਤੇ ਆਪਾਂ ਅੱਜ ਬੇਸਣ ਦੀਆਂ ਮੰਨ ਲਾ ਬਰੀਕ ਭੁਜੀਆ ਬਣਾ ਕੇ ਦਿਖਾਉਣਾ ਤੁਹਾਨੂੰ। ਬੇਸਣ ਗੁੰਨ ਲੈਣਾ, ਵਿੱਚ ਨੂਣ ਮਿਰਚ ਆਪਦੀ ਲੋੜ ਮੁਤਾਬਕ ਪਾ ਲੈਣਾ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਤੇਲ ਪਾ ਲਿਓ ਸਰ੍ਹੋਂ ਦਾ, ਤਾਂ ਕਿ ਜਿਹੜਾ ਮਸੀਨ ਦੇ ਨਾਲ ਨਾ ਲੱਗੇ ਇਹ ਬੇਸਣ ਜਿਹੜਾ ਗੁੰਨਿਆ ਹੋਇਆ। ਇਸ ਤਰ੍ਹਾਂ ਆਪਾਂ ਇਹਨੂੰ ਇਹਦੇ ਵਿੱਚ ਮਸੀਨ ਦੇ ਵਿੱਚ ਭਰ ਲਾਂਗੇ ਤੇ ਥੋੜ੍ਹਾ ਜਿਹਾ ਇਹ ਹਾਰਡ ਲੈਣਾ ਗਾ, ਸਖਤ ਜਿਹਾ ਹੋਵੇ ਜਿਹੜਾ ਬੇਸਣ ਨੂੰ ਆਪਾਂ ਗੁੰਨਣਾ ਹੈਗਾ। ਆਹ ਦੇਖੋ, ਇਸ ਤਰ੍ਹਾਂ ਇਹਦੇ ਵਿੱਚ ਜਦੋਂ ਆਪਾਂ ਭਰ ਲਿਆ ਤੇ ਇਹਨੂੰ ਹੀ ਕਰਨਾ ਆਪਾਂ ਇੱਧਰੋਂ ਕੜਾਹੀ ਦੇ ਵਿੱਚ ਆਪਾਂ ਤੇਲ ਆਪਣਾ ਉੱਧਰ ਗਰਮ ਹੋਈ ਜਾਂਦਾ ਗਾ, ਮਸ਼ੀਨ 'ਚ ਪਾਉਣਾ। ਇਸ ਤਰ੍ਹਾਂ ਛੋਟੀ ਜਿਹੀ ਮਸ਼ੀਨ ਆ ਇਹ, ਅੱਡੋ ਅੱਡ ਜਾਲੀਆਂ ਇਹਦੇ। ਪਕੌੜੇ ਬਣਾਉਣੇ ਆ ਪਕੌੜਿਆਂ ਵਾਲੀ ਆ, ਬਰੀਕ ਪਕੌੜੀਆਂ, ਬਰੀਕ ਭੁਜੀਆ। ਆਹ ਦੇਖੋ, ਆਹ ਤੇਲ ਆਪਣਾ ਪਹਿਲਾਂ ਕਲਕਾਇਆ ਸੀ, ਤੁਹਾਨੂੰ ਆਪਾਂ ਡੈਮੋ ਕਰਕੇ ਦਿਖਾਉਣੇ ਆ, ਕਿਉਂਕਿ ਆਪਾਂ ਤਾਜ਼ਾ ਹਰ ਟਾਈਮ ਆਪਾਂ ਨੂੰ ਤਾਜ਼ਾ ਆਪਾਂ ਆਪਦਾ ਬਣਾ ਕੇ ਭੁਜੀਆ ਜਾਂ ਪਕੌੜੀਆਂ ਬਣਾ ਸਕਦੇ ਹਾਂ। ਬਾਜ਼ਾਰ 'ਚੋਂ ਲਿਆਉਣੇ ਆਪਾਂ ਨੂੰ ਕਈ ਵਾਰੀ ਲਿਫਾਫੇ ਦੇ ਵਿੱਚ ਬੰਦ ਹੁੰਦਾ, ਮੁਸ਼ਕੀਆਂ ਮਿਲਦੀਆਂ ਉਹ। ਆਹ ਦੇਖੋ, ਇਸ ਤਰ੍ਹਾਂ ਤੇਲ ਦੇ ਵਿੱਚ ਇਹ ਕੱਢ ਜਾਣਗੀਆਂ। ਤੇ ਛੋਟੀ ਜਿਹੀ ਮਸ਼ੀਨ ਹੈ, 10 ਮਿੰਟ ਦਾ ਕੰਮ ਲਿਆ, ਆਪਦਾ ਘਰ ਦਾ ਤੇਲ ਹੈ, ਖਰਾਬੀ ਨਹੀਂ ਕਰਦਾ। ਆਹ ਦੇਖੋ, ਇਸ ਤਰ੍ਹਾਂ ਥੋੜ੍ਹੇ ਸਮੇਂ ਨਾਲ ਆਹ ਦੇਖੋ ਬਣਿਆ ਬਣਿਆ। ਇਸ ਤਰ੍ਹਾਂ ਨੂੰ ਭੂਰ ਲਓ, ਵਾਲੇ ਭੁਜੀਆ ਬਣ ਗਿਆ ਤਾਜ਼ਾ ਬਿਲਕੁਲ। ਬਹੁਤ ਵਧੀਆ ਚੀਜ਼ ਹੈ ਇਹ, ਛੋਟੀ ਜਿਹੀ ਮਸ਼ੀਨ ਆ, ਕੰਮ ਬਹੁਤ ਵਧੀਆ ਇਹ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।